ਕਈ ਕੋਟ ਪਾਤਾਲ ਕੇ ਵਾਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕਿਤਨੇ ਹੀ ਕਰੋੜਾਂ ਨੇ ਜਿਹੜੇ ਪਤਾਲ 'ਚ ਰਹਿਣ ਵਾਲੇ ਜੀਵ ਨੇ। ਰਾਜਾ ਬਲੀ ਉਹਨਾਂ ਦੇ ਰਾਜਾ ਨੇ। ਕਈ ਕੋਟ ਨਰਕ ਸੁਰਗ ਨਿਵਾਸੀ। ਕਰੋੜਾਂ ਹੀ ਨੇ ਜਿਹੜੇ ਨਰਕ ਭੋਗਦੇ ਪਏ ਨੇ, ਕਰੋੜਾਂ ਹੀ ਸਵਰਗ ਭੋਗਦੇ ਪਏ ਨੇ। ਇੱਕ ਨਹੀਂ, ਕਈ ਕਰੋੜ। ਕਈ ਕੋਟ ਜਨਮੇ ਜੀਵੇ ਜਮ ਮਰੇ। ਕਿਤਨੇ ਜੀਵ ਨੇ ਐਸੇ, ਕਈ ਕੋਟ ਜਨਮੇ ਜੀਵੇ ਮਰੇ। ਜਨਮ ਹੁੰਦਾ, ਜਿੰਦੇ ਹੁੰਦੇ ਨੇ, ਮਰੇ ਨਹੀਂ ਹੁੰਦੇ। ਕਈ ਤਾਂ ਗਰਭ ਚੋਂ ਮਰੇ ਨਿਕਲਦੇ ਨੇ ਬਾਹਰ, ਲੇਕਿਨ ਬਹੁਤ ਸਾਰੇ ਐਸੇ ਨੇ, ਕਰੋੜਾਂ ਹੀ ਨੇ ਜਿਹੜੇ ਜੰਮਦੇ ਨੇ ਵੀ ਲੇਕਿਨ ਜਿੰਦਾ ਹੁੰਦੇ ਨੇ ਔਰ ਜਨਮ ਲੈਣ ਤੋਂ ਬਾਅਦ ਮਰ ਜਾਂਦੇ ਨੇ। ਯਾਨੀ ਮੌਤ ਦਾ ਵੀ ਦੁੱਖ ਹੁੰਦਾ ਉਹਨਾਂ ਨੂੰ, ਜਨਮ ਦਾ ਵੀ ਦੁੱਖ ਹੁੰਦਾ। ਜੇ ਗਰਭ 'ਚ ਹੀ ਮ੍ਰਿਤੂ ਹੋ ਜਾਏ ਤਾਂ ਫਿਰ ਉਹਨੂੰ ਜਨਮ ਦਾ ਦੁੱਖ ਨਹੀਂ ਹੋਏਗਾ, ਲੇਕਿਨ ਜਨਮ ਦਾ ਬੜਾ ਭਾਰੀ ਦੁੱਖ ਹੁੰਦਾ ਮਾਤਾ ਨੂੰ ਵੀ ਔਰ ਬੱਚੇ ਨੂੰ ਵੀ। ਔਰ ਉਹ ਜਨਮ ਦਾ ਦੁੱਖ ਸਹਿੰਦਾ, ਨਾਲ ਹੀ ਮੌਤ ਦਾ ਦੁੱਖ ਸਹਿੰਦਾ। ਉਹ ਕਰਮਾਂ ਅਨੁਸਾਰ ਕਿਤਨੇ ਜੀਵਾਂ ਨੂੰ ਆਪਣੀ ਕਲਿਆਣ ਦਾ ਸਮਾਂ ਹੀ ਨਹੀਂ ਮਿਲਦਾ, ਕਿਉਂਕਿ ਉਹ ਜੀਵਨ ਪਹਿਲੇ ਹੀ ਸਮਾਪਤ ਹੋ ਗਿਆ। ਤੇ ਵੱਡੇ ਹੋ ਕੇ ਕੋਈ ਕਲਿਆਣ ਦਾ ਕੰਮ ਕਰਦੇ, ਸੇਵਾ ਸਿਮਰਨ ਕਰਦੇ, ਕਲਿਆਣ ਹੋ ਜਾਂਦਾ। ਲੇਕਿਨ ਉਹਨਾਂ ਨੂੰ ਮਹਾਰਾਜ ਨੇ ਸਮਾਂ ਹੀ ਨਹੀਂ ਦਿੱਤਾ, ਕਿਉਂਕਿ ਉਹਦੇ ਕਰਮ ਐਸੇ ਨੇ। ਕਈ ਕੋਟ ਜਨਮੇ ਜੀਵੇ ਮਰੇ, ਕਈ ਕਰੋੜ ਐਸੇ ਨੇ ਜਨਮ ਲੈਂਦੇ ਨੇ, ਜਿੰਦਾ ਹੁੰਦੇ ਨੇ, ਲੇਕਿਨ ਜਨਮ ਲੈਣ ਤੋਂ ਬਾਅਦ ਮਰ ਜਾਂਦੇ ਨੇ। ਕਈ ਕੋਟ ਬਹੁ ਜੋਨੀ ਫਿਰੇ, ਔਰ ਕਈ ਐਸੇ ਕਰੋੜਾਂ ਨੇ ਜੋਨੀਆਂ 'ਚ ਹੀ ਫਿਰਦੇ ਰਹਿੰਦੇ ਨੇ। ਇੱਕ ਜੋਨ ਚੋਂ ਨਿਕਲਦੇ, ਦੂਜੀ ਜੋਨ ਚਲੇ ਜਾਂਦੇ ਨੇ। ਮਹਾਭਾਰਤ ਦਾ ਯੁੱਧ ਹੋ ਰਿਹਾ, ਦੋਨੋਂ ਤਰਫ ਬੜੀ ਭਾਰੀ ਸੈਨਾ ਖੜੀ ਹੈ। ਇੱਕ ਪਾਸੇ ਸੱਤ ਅਕਸ਼ੌਹਿਣੀ ਸੈਨਾ ਖੜੀ, ਇੱਕ ਪਾਸੇ 11 ਅਕਸ਼ੌਹਿਣੀ ਸੈਨਾ ਹੈ। ਬੜਾ ਭਾਰੀ ਯੁੱਧ ਹੋ ਰਿਹਾ। ਭਗਵਾਨ ਦੀ ਨਾਰਾਇਣੀ ਸੈਨਾ ਵੀ ਭਗਵਾਨ ਦੇ ਵਿਰੁੱਧ ਯੁੱਧ ਕਰਦੀ। ਭਗਵਾਨ ਕ੍ਰਿਸ਼ਨ ਦੀ ਸਾਰੀ ਸੈਨਾ ਕੌਰਵਾਂ ਦੇ ਨਾਲ ਹੈ, ਕਿਉਂਕਿ ਭਗਵਾਨ ਨੇ ਕਿਹਾ, ਮੇਰੇ ਕੋਲ ਦੋ ਚੀਜ਼ਾਂ ਨੇ, ਇੱਕ ਇੱਕ ਲੈ ਲਓ, ਇੱਕ ਮੇਰੀ ਸੈਨਾ, ਇੱਕ ਮੈਂ ਖੁਦ ਹਾਂ। ਅਰਜਨ ਨੇ ਭਗਵਾਨ ਨੂੰ ਮੰਗ ਲਿਆ ਔਰ ਦੁਰਯੋਧਨ ਨੇ ਸੈਨਾ ਮੰਗ ਲਈ। ਉਹ ਸਾਰੀ ਨਾਰਾਇਣੀ ਸੈਨਾ ਬੜੀ ਬਲਸ਼ਾਲੀ ਸੈਨਾ ਦੁਰਯੋਧਨ ਦੇ ਪਾਸੇ ਹੈ ਔਰ 11 ਅਕਸ਼ੌਹਿਣੀ ਸੈਨਾ ਹੈ ਦੁਰਯੋਧਨ ਕੋਲ, ਬੜੇ ਬੜੇ ਯੋਧੇ ਵੀ ਨਾਲ ਨੇ। ਇਸ ਪਾਸੇ ਪੰਜ ਭਰਾ ਨੇ ਪਾਂਡਵ ਤੇ ਭਗਵਾਨ ਕ੍ਰਿਸ਼ਨ ਨੇ, ਔਰ ਨਾਲ ਦ੍ਰੌਪਦੀ ਦਾ ਭਰਾ ਅਰਜੁਨ ਦਾ ਸਾਲਾ ਵੀ ਨਾਲ।
ਇਸ ਤਰ੍ਹਾਂ ਵੰਡੀ ਗਈ ਸੈਨਾ, ਬੜਾ ਭਾਰੀ ਯੁੱਧ ਹੋ ਰਿਹਾ। ਆਖਰ ਅਰਜੁਨ ਨੇ ਫਿਰ ਬਾਣ ਮਾਰਨੇ ਸ਼ੁਰੂ ਕੀਤੇ। ਭਗਵਾਨ ਕ੍ਰਿਸ਼ਨ ਨੇ ਕਿਹਾ, ਬਾਣ ਮਾਰ। ਭੀਸ਼ਮ ਪਿਤਾਮਾ ਬੜਾ ਭਾਰੀ ਐਸਾ ਯੁੱਧ ਕਰਦੇ ਨੇ, ਸਾਰੇ ਪਾਸੇ ਵਿਨਾਸ਼ ਸ਼ੁਰੂ ਹੋ ਗਿਆ। ਕਿਉਂਕਿ ਭੀਸ਼ਮ ਪਿਤਾਮਾ ਵਿਚਾਰ ਕਰਕੇ ਆਏ ਨੇ, ਦੁਰਯੋਧਨ ਨੇ ਬੜਾ ਭਾਰੀ ਉਹਨਾਂ ਨੂੰ ਐਸੀ ਗੱਲਾਂ ਕੀਤੀ ਵੀ ਤੁਸੀਂ ਪਾਂਡਵਾਂ ਨੂੰ ਮਾਰਨਾ ਨਹੀਂ ਚਾਹੁੰਦੇ। ਭੀਸ਼ਮ ਪਿਤਾਮਾ ਕਹਿੰਦੇ, ਅੱਛਾ ਅੱਛਾ, ਮੈਂ ਵਿਨਾਸ਼ ਕਰ ਦਾਂਗਾ ਅੱਜ। ਬੜਾ ਭਾਰੀ ਵਿਨਾਸ਼ ਸ਼ੁਰੂ ਹੋ ਗਿਆ। ਔਰ ਭਗਵਾਨ ਕਹਿਣ ਲੱਗੇ, ਪਹਿਲੇ ਭੀਸ਼ਮ ਪਿਤਾਮਾ ਨੂੰ ਮਾਰੋ। ਅਰਜੁਨ ਮਾਰਨਾ ਨਹੀਂ ਚਾਹੁੰਦੇ, ਬੜਾ ਪਿਆਰ ਹੈ ਭੀਸ਼ਮ ਪਿਤਾਮਾ ਨਾਲ ਅਰਜੁਨ ਦਾ, ਲੇਕਿਨ ਯੁੱਧ ਦਾ ਮੈਦਾਨ ਹੈ। ਭਗਵਾਨ ਕਹਿਣ ਲੱਗੇ, ਇਸ ਨੂੰ ਮਾਰੇ ਬਿਨਾਂ ਤੁਸੀਂ ਜਿੱਤ ਨਹੀਂ ਸਕਦੇ। ਅਰਜੁਨ ਨੂੰ ਮਜਬੂਰ ਹੋ ਕੇ ਮਾਰਨਾ ਪਿਆ। ਇਤਨੇ ਤੀਰ ਮਾਰੇ ਕਿ ਭੀਸ਼ਮ ਪਿਤਾਮਾ ਗਿਰ ਗਏ, ਧਰਤੀ ਤੇ ਗਿਰੇ, ਲੇਕਿਨ ਧਰਤੀ ਦੇ ਨਾਲ ਨਹੀਂ ਲੱਗੇ, ਬਲਕਿ ਤੀਰਾਂ ਦੇ ਉੱਪਰ ਹੀ ਪਏ ਨੇ। ਇਤਨੇ ਤੀਰ ਮਾਰੇ। ਔਰ ਫਿਰ ਭੀਸ਼ਮ ਪਿਤਾਮਾ ਕਹਿਣ ਲੱਗੇ, ਮੈਨੂੰ ਸਰਾਣਾ ਦਿਓ, ਕਿਉਂ ਸਿਰ ਮੇਰਾ ਨੀਵਾਂ ਹੋ ਰਿਹਾ। ਦੁਰਯੋਧਨ ਜਲਦੀ ਨਾਲ ਬੜੇ ਆਲੀਸ਼ਾਨ ਸੁਨੀਲ ਦੇ ਬਣੇ ਹੋਏ ਸਰਾਣੇ ਲੈ ਕੇ ਆਏ। ਭੀਸ਼ਮ ਪਿਤਾਮਾ ਕਹਿਣਗੇ, ਇਹੋ ਜਿਹਾ ਸਰਾਣਾ ਨਹੀਂ ਚਾਹੀਦਾ ਮੈਨੂੰ, ਮੈਨੂੰ ਸਰਾਣਾ ਅਰਜੁਨ ਦੇਗਾ। ਇਸ਼ਾਰਾ ਕੀਤਾ, ਅਰਜੁਨ ਮੈਨੂੰ ਸਰਾਣਾ ਵੀ ਦਿਓ। ਉਹ ਤੀਰ ਮਾਰਿਆ ਮਸਤਕ ਤੇ, ਸਰਾਣਾ ਬਣ ਗਿਆ। ਖੂਨ ਨਿਕਲਦਾ ਪਿਆ ਸਾਰੇ ਸਰੀਰ ਚੋਂ ਤੀਰਾਂ ਤੋਂ। 58 ਦਿਨ ਹੋ ਗਏ ਅੱਜ ਤੀਰਾਂ ਦੇ ਸਈਆ ਤੇ ਪਏ ਹੋਏ। ਅਗਰ ਭਗਵਾਨ ਨੂੰ ਪੁੱਛ ਲਿਆ ਉਹਨਾਂ ਨੇ, ਐਸੀ ਸਜ਼ਾ ਮੈਨੂੰ ਕਿਉਂ ਨਹੀਂ ਮਿਲੀ? ਬੜੀ ਭਿਅੰਕਰ ਸਜ਼ਾ ਹੈ। 58 ਦਿਨ ਹੋ ਗਏ ਨੇ ਤੀਰਾਂ ਦੀ ਸਈਆ ਤੇ ਸੁੱਤੇ ਹੋਏ ਨੇ। ਹਾਲਾਂਕਿ ਭਗਵਾਨ ਨੇ ਬਾਅਦ 'ਚ ਵਰਦਾਨ ਦੇ ਦਿੱਤਾ ਸੀ ਵੀ ਤੈਨੂੰ ਦਰਦ ਨਹੀਂ ਹੋਏਗਾ। ਇਹ ਕੋਈ ਕੰਡਾ ਚੁੱਭ ਜਾਏ ਇਤਨੀ ਦਰਦ ਹੁੰਦੀ ਹੈ, ਤੇ 58 ਦਿਨ ਤੀਰਾਂ ਦੇ ਉੱਪਰ ਹੀ ਸੌਣਾ, ਸਾਰੇ ਸਰੀਰ ਤੀਰ ਲੱਗੇ ਹੋਏ ਨੇ। ਐਸਾ ਕਿਹੜਾ ਅਪਰਾਧ ਕੀਤਾ? ਭਗਵਾਨ ਕਹਿਣ ਲੱਗੇ, ਕਈ ਜਨਮ ਪਿਛਲੀ ਗੱਲ ਹੈ। ਇੱਕ ਵਾਰ ਜੰਗਲ ਦੇ ਰਸਤੇ ਤੋਂ ਆ ਰਿਹਾ ਸੀ, ਰਸਤੇ ਸੱਪ ਆ ਗਿਆ। ਤੂੰ ਸੱਪ ਨੂੰ ਮਾਰਿਆ ਨਹੀਂ, ਪਰ ਤੀਰ ਨਾਲ ਉਠਾ ਕੇ ਉਹਨੂੰ ਇੱਕ ਪਾਸੇ ਸੁੱਟ ਦਿੱਤਾ। ਉਹਦੇ ਕੰਡਿਆਂ ਦੀ ਝਾੜ ਸੀ, ਉਹ ਕੰਡਿਆਂ ਦੀ ਝਾੜੀ ਤੇ ਜਾ ਕੇ ਸੱਪ ਪੈ ਗਿਆ। ਕੰਡੇ ਉਹਨੂੰ ਬੜੇ ਚੁੱਭ ਗਏ। ਕਈ ਦਿਨ ਉਹ ਕੰਡਿਆਂ ਦੇ ਉੱਤੇ ਸਈਆ ਤੇ ਪਿਆ ਰਿਹਾ। ਆਖਰ ਉਹਨੇ ਦਮ ਤੋੜ ਦਿੱਤਾ।
ਕਹਿੰਦਾ ਉਹ ਫਿਰ ਤੈਨੂੰ ਦੰਡ ਅੱਜ ਭੁਗਤਣਾ ਪੈ ਰਿਹਾ। ਕਹਿੰਦਾ ਅਣਜਾਣਪੁਣੇ 'ਚ ਹੋਇਆ, ਮੈਂ ਜਾਣ ਕੇ ਮਾਰਿਆ ਨਹੀਂ। ਭਗਵਾਨ ਕਹਿੰਦੇ ਅਣਜਾਣਪੁਣੇ 'ਚ ਹੋਏ ਜਾਂ ਅਣਜਾਣਪੁਣੇ ਹੋਏ, ਸਜ਼ਾ ਤਾਂ ਮਿਲਦੀ। ਅਣਜਾਣਪੁਣੇ 'ਚ ਕੋਈ ਜ਼ਹਿਰ ਖਾ ਲੇ ਤਾਂ ਮਰ ਜਾਏਗਾ। ਐਸਾ ਤਾਂ ਹੋਏਗਾ ਨਹੀਂ ਵੀ ਇਹਨੇ ਅਣਜਾਣਪੁਣੇ 'ਚ ਖਾਧੀ ਜ਼ਹਿਰ, ਇਹਨੂੰ ਮਰਨਾ ਨਹੀਂ ਚਾਹੀਦਾ। ਜੇ ਜਾਣ ਬੁੱਝ ਕੇ ਪਾਪ ਕਰੇ ਤਾਂ ਠੀਕ, ਅਣਜਾਣਪੁਣੇ ਦਾ ਵੀ ਦੰਡ ਮਿਲਦਾ। ਅਣਜਾਣਪੁਣੇ 'ਚ ਕੋਈ ਅੰਮ੍ਰਿਤ ਪੀ ਲੇ ਤਾਂ ਅਮਰ ਹੋ ਜਾਏਗਾ। ਇਹ ਤਾਂ ਕਿਹਾ ਨਹੀਂ ਜਾਂਦਾ ਇਹਨੂੰ ਅਣਜਾਣ, ਇਹਨੂੰ ਪਤਾ ਹੀ ਨਹੀਂ, ਲੇਕਿਨ ਉਸ ਚੀਜ਼ ਦਾ ਅਸਰ ਹੈ। ਅਚਾਨਕ ਅਸੀਂ ਜਾਂਦੇ ਪਏ, ਸਾਡੇ ਠੋਕਰ ਨਾਲ ਕੋਈ ਡਿੱਗ ਜਾਂਦਾ, ਚੋਟ ਲੱਗਦੀ, ਉਹਦਾ ਨੁਕਸਾਨ ਹੋ ਜਾਂਦਾ, ਕੋਈ ਚੀਜ਼ ਉਹਦੇ ਹੱਥ ਡਿੱਗ ਜਾਂਦੀ, ਅਸੀਂ ਕਹੀਏ ਅਣਜਾਣਪਣੇ 'ਚ ਹੋ ਗਿਆ, ਲੇਕਿਨ ਉਹਦਾ ਨੁਕਸਾਨ ਤਾਂ ਹੋ ਗਿਆ, ਤੇ ਉਹਦਾ ਨੁਕਸਾਨ ਤਾਂ ਭਰਪਾਈ ਕਰਨੀ ਪਏਗੀ। ਭਾਵੇਂ ਪਾਪ ਜਾਂ ਪੁੰਨ ਅਣਜਾਣਪਣੇ ਕੀਤਾ ਜਾਏ, ਭਾਵੇਂ ਜਾਣ ਕੀਤਾ ਜਾਏ, ਸਜ਼ਾ ਮਿਲਦੀ ਬਰਾਬਰ। ਤੇ ਜਾਣ ਬੁੱਝ ਕੇ ਨਹੀਂ ਤੂੰ ਸੱਪ ਨੂੰ ਮਾਰਿਆ, ਸੱਪ ਨੂੰ ਮਾਰਿਆ ਨਹੀਂ ਬਲਕਿ ਤੀਰ ਨਾਲ ਉਠਾ ਕੇ ਪਾਸੇ ਸੁੱਟ ਦਿੱਤਾ, ਅਣਜਾਣਪੁਣੇ ਸੁੱਟਿਆ। ਲੇਕਿਨ ਉਹ ਕੰਡਿਆਂ ਦੀ ਝਾੜ ਸੀ, ਉਹ ਸੱਪ ਉਸ 'ਤੇ ਪੈ ਗਿਆ, ਉਹ ਸਾਰੇ ਕੰਡੇ ਉਹਨੂੰ ਚੁੱਭ ਗਏ ਔਰ ਤੇ ਕੰਡਿਆਂ 'ਚ ਹੀ ਪਏ ਤੇ ਉਹਦੀ ਕਈ ਦਿਨਾਂ ਬਾਅਦ ਮੌਤ ਹੋਈ। ਇਸੇ ਕਰਕੇ ਤੈਨੂੰ ਵੀ ਉਹ ਕੰਡੇ ਤੀਰ ਬਣ ਕੇ ਆ ਗਏ ਤੇਰੇ ਸਰੀਰ 'ਚ। ਔਰ 58 ਦਿਨ, ਤਕਰੀਬਨ 2 ਦਿਨ ਘੱਟ 2 ਮਹੀਨੇ ਤੀਰਾਂ ਤੇ ਸਈਆ ਤੇ ਪਏ ਰਹੇ ਭੀਸ਼ਮ ਪਿਤਾਮਾ। ਇਤਨੇ ਪਹਾੜੀ ਯੋਧੇ ਬਲੀ। ਇਹ ਬਸੂ ਨੇ 8, ਉਹਨਾਂ 'ਚ ਇੱਕ ਇਹ ਬਸੂ ਭੀਸ਼ਮ ਪਿਤਾਮਾ ਨੇ ਭੁਗਤਣਾ ਪਿਆ। ਕਰਮ ਸੀ ਵੀ ਕਰਮ ਇਹਨਾਂ ਨੇ ਕੀਤਾ ਸੀ, ਵਸ਼ਿਸ਼ਟ ਮਹਾਰਾਜ ਦੀ ਗਊ ਚੁਰਾ ਲਈ ਸੀ, ਜਿਸ ਕਰਕੇ ਫਿਰ ਇਹਨਾਂ ਨੂੰ ਜਨਮ ਲੈਣਾ ਪਿਆ ਭੁਗਤਾਨ ਕਰਨ ਵਾਸਤੇ। ਬਾਕੀ ਦੇ ਤਾਂ ਸਾਰੇ ਜਿਹਦੇ ਭਰਾ ਸਨ, ਉਹ ਇਹਦੀ ਮਾਤਾ ਨੇ ਜਲ ਪ੍ਰਵਾਹ ਕਰਦੇ, ਗੰਗਾ 'ਚ ਜਲ ਪ੍ਰਵਾਹ ਕਰਦੇ ਸਨ, ਲੇਕਿਨ ਇਹ ਬਚ ਗਿਆ ਸੀ, ਇਸ ਨੂੰ ਬਚਾ ਲਿਆ ਸੀ ਪਿਤਾ ਨੇ। ਗੰਗਾ 'ਚ ਰੋੜਨ ਆਈ ਤਾਂ ਉਹਨੇ ਵੇਖਿਆ ਵੀ ਮੇਰਾ ਬੇਟਾ ਕਿਉਂ ਜਲਾ ਰਹੀ। ਉਹਦਾ ਵਾਅਦਾ ਸੀ ਜੇ ਤੁਸੀਂ ਮੈਨੂੰ ਪੁੱਛੋਗੇ ਮੈਂ ਕੀ ਕਰ ਰਹੀ ਤਾਂ ਮੈਂ ਚਲੀ ਜਾਵਾਂਗੀ। ਵਿਆਹ ਦੀ ਸ਼ਰਤ ਇਹ ਸੀ ਵੀ ਮੈਨੂੰ ਪੁੱਛਣਾ ਨਹੀਂ ਮੈਂ ਕੀ ਕਰ ਰਹੀ। ਔਰ ਇਹ ਉਸ ਤਰ੍ਹਾਂ ਭੀਸ਼ਮ ਪਿਤਾਮਾ ਬਚ ਗਏ, ਜਿਹੜਾ ਦੇਵ ਵਰਤ ਕਰਕੇ ਇਹਨਾਂ ਦਾ ਨਾਮ ਹੋਇਆ। ਭੀਸ਼ਮ ਪ੍ਰਤਿਗਿਆ ਕੀਤੀ ਵੀ ਸ਼ਾਦੀ ਨਹੀਂ ਕਰਾਂਗਾ, ਰਾਜਾ ਨਹੀਂ ਬਣਾਂਗਾ, ਜਿਸ ਕਰਕੇ ਇਹਨਾਂ ਭੀਸ਼ਮ ਪਿਤਾਮਾ ਕਿਹਾ ਗਿਆ। ਭਗਵਾਨ ਕ੍ਰਿਸ਼ਨ ਦੇ ਬੜੇ ਅਨੰਨ ਸੇਵਕ ਵੀ ਸਨ, ਉਹਦੇ ਬਾਵਜੂਦ ਵੀ ਕਰਮ ਭੋਗਣਾ ਪੈ ਗਿਆ। ਭਗਵਾਨ ਨੇ ਵਰਦਾਨ ਤਾਂ ਦਿੱਤਾ ਵੀ ਤੁਹਾਨੂੰ ਦਰਦ ਨਹੀਂ ਹੋਏਗੀ ਜੇ ਤੀਰਾਂ ਤੇ ਸਈਆ ਤੇ ਪਏ ਹੋ, ਲੇਕਿਨ ਉਹ ਭੁਗਤਾਨ ਕਰਨਾ ਪਿਆ।
ਕਈ ਜਨਮ ਲੈਣੇ ਪੈਂਦੇ ਇਸ ਵਾਸਤੇ। ਅਣਜਾਣੇ 'ਚ ਪਾਪ ਕੀਤਾ ਜਾਏ ਜਾਂ ਜਾਣ ਬੁੱਝ ਕੇ ਕੀਤਾ ਜਾਏ, ਦੰਡ ਮਿਲਦਾ। ਅਣਜਾਣ 'ਚ ਪੁੰਨ ਕੀਤਾ ਜਾਵੇ, ਜਾਣ ਬੁੱਝ ਕੇ ਕੀਤਾ ਜਾਵੇ, ਤੇ ਪੁੰਨ ਦਾ ਫਲ ਵੀ ਮਿਲਦਾ। ਤੇ ਫਿਰ ਜੂਨੀਆਂ 'ਚ ਜਾਣਾ ਪੈਂਦਾ, ਅੱਛਾ ਕਰਮ ਕਰੇ ਜਾਂ ਬੁਰਾ ਕਰਮ ਕਰੇ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਕਈ ਕੋਟ ਬਹੁ ਜੋਨੀ ਫਿਰੇ, ਕਰੋੜਾਂ ਐਸੇ ਜੀਵ ਨੇ, ਕਈ ਕਰੋੜ ਜੇ ਜੂਨੀਆਂ 'ਚ ਘੁੰਮਦੇ ਰਹਿੰਦੇ, ਕਿਉਂਕਿ ਕਰਮ ਕੀਤਾ ਹੈ ਤੇ ਕਰਮ ਦਾ ਫਲ ਮਿਲੇਗਾ। ਕਈ ਕੋਟ ਬੈਠਤ ਹੀ ਖਾਏ, ਕਿਤਨੇ ਹੀ ਕਰੋੜ ਨੇ ਜਿਹੜੇ ਕਿ ਬੈਠ ਕੇ ਹੀ ਖਾਂਦੇ ਨੇ। ਅਪਾਰ ਧਨ ਹੈ ਉਹਨਾਂ ਕੋਲ, ਜੰਮਦੇ ਹੀ ਸੇਠ ਹੁੰਦੇ ਨੇ। ਜਨਮ ਹੋਇਆ ਸੇਠਾਂ ਦੇ ਘਰ, ਪਤਾ ਹੀ ਨਹੀਂ ਕਿੰਨਾ ਧਨ ਹੈ, ਬੈਠ ਕੇ ਹੀ ਖਾਂਦੇ ਨੇ, ਕੰਮ ਕਰਨ ਦੀ ਲੋੜ ਹੀ ਕੋਈ ਨਹੀਂ। ਹੁਕਮ ਕਰਦੇ ਨੇ, ਬਸ ਬੈਠੇ ਖਾਈ ਜਾਂਦੇ ਨੇ। ਉਹ ਕਈ ਕੋਟ ਘਾਲੇ ਥਕ ਪਾਏ। ਐਸੇ ਵੀ ਜੀਵ ਨੇ ਕਰੋੜਾਂ ਹੀ, ਸਾਰਾ ਦਿਨ ਮਿਹਨਤ ਕਰਦੇ ਨੇ, ਪੱਥਰ ਤੋੜਦੇ ਰਹਿੰਦੇ ਨੇ, ਮਸਾਂ ਰੋਟੀ ਦਾ ਗੁਜ਼ਾਰਾ ਹੁੰਦਾ, ਇੰਨੀ ਘਾਲਣਾ ਕਰਦੇ ਨੇ। ਠੰਡ ਦੇ ਦਿਨ ਨਦੀ ਕਿਨਾਰੇ ਪੱਥਰ ਤੋੜੇ, ਐਡੀ ਠੰਡ ਹੈਗੀ, ਲੇਕਿਨ ਇੱਕ ਕਰਮ ਹੈ, ਸਾਰਾ ਦਿਨ ਮਿਹਨਤ ਕਰਦੇ ਨੇ, ਫਿਰ ਵੀ ਮਸਾਂ ਰੋਟੀ ਬਣਦੀ। ਉਹ ਕਈ ਕੁਝ ਕਰਦੇ ਹੀ ਨਹੀਂ, ਬੈਠ ਕੇ ਹੀ ਖਾਈ ਜਾਂਦੇ ਨੇ। ਕਈ ਕੋਟ ਕੀਏ ਧਨਵੰਤ, ਕਰਮਾਂ ਅਨੁਸਾਰ ਪਰਮੇਸ਼ਰ ਨੇ ਕਈ ਕਰੋੜ ਧਨਾਢ ਬੰਦੇ ਬਣਾਏ ਨੇ, ਬੜਾ ਧਨ ਹੈ ਉਹਨਾਂ ਕੋਲ। ਕਈ ਕੋਟ ਮਾਇਆ ਮੈਂ ਚਿੰਤ, ਕਰੋੜਾਂ ਹੀ ਐਸੇ ਜੀਵ ਨੇ ਜਿਹੜੇ ਮਾਇਆ ਦੀ ਚਿੰਤਾ ਹੀ ਰੱਖਦੇ ਨੇ ਹਮੇਸ਼ਾ। ਬੜਾ ਭਾਰੀ ਧਨ ਵੀ ਹੈ, ਫਿਰ ਵੀ ਚਿੰਤਾ ਹੈ। ਕਈਆਂ ਕੋਲ ਨਹੀਂ ਹੈ ਤਾਂ ਵੀ ਚਿੰਤਾ ਹੈ। ਜਹ ਜਹ ਭਾਣਾ ਤਹ ਤਹ ਰਾਖੇ। ਪਰਮੇਸ਼ਰ ਦਾ ਭਾਣਾ ਹੈ, ਜਿੱਥੇ ਭਾਣਾ ਉੱਥੇ ਰੱਖ ਲੈਂਦਾ ਪਰਮੇਸ਼ਰ, ਉਹਦੇ ਕਰਮਾਂ ਦੇ ਮੁਤਾਬਕ ਹੁੰਦਾ ਉਹੀ ਜੋ ਉਹਦੇ ਕਰਮ 'ਚ ਹੁੰਦਾ। ਪਰਮਾਤਮਾ ਹੀ ਕਰਦਾ ਜੋ ਉਹਦੇ ਕਰਮਾਂ 'ਚ ਹੈ, ਲੇਕਿਨ ਫਿਰ ਉਹਨੂੰ ਬਦਲ ਨਹੀਂ ਸਕਦਾ ਕੋਈ। ਨਾਨਕ ਸਭ ਕੁਛ, ਸਭ ਕੁਛ ਪ੍ਰਭ ਕੇ ਹੱਥ ਹੈ। ਮਹਾਰਾਜ ਫਰਮਾਨ ਕਰਦੇ, ਸਾਰਾ ਕੁਝ ਪ੍ਰਭੂ ਦੇ ਹੱਥ 'ਚ ਹੈ, ਕਿਉਂਕਿ ਬਦਲ ਨਹੀਂ ਸਕਦਾ ਕੋਈ ਵੀ। ਉਹ ਕਰਮ ਅਨੁਸਾਰ ਪ੍ਰਭੂ ਨੇ ਉਹਨੂੰ ਸੁੱਖ ਦੁੱਖ ਵੰਡ ਦਿੱਤਾ ਤੇ ਹੁਣ ਉਹਨੂੰ ਭੋਗਣਾ ਹੀ ਪੈਣਾ ਸਾਰਾ ਕੁਛ। ਕਹਿੰਦੇ ਮਹਾਰਾਜ ਫਿਰ ਜਿਹੜੇ ਪੁੰਨ ਦਾਨ ਕਰਦੇ ਨੇ ਉਹਨਾਂ ਬਾਰੇ ਦੱਸਦੇ ਨੇ, ਕਈ ਕੋਟ ਭਏ ਬੈਰਾਗੀ, ਕਈ ਕਰੋੜ ਐਸੇ ਨੇ ਜਿਹੜੇ ਮਨ ਵਿਰਾਗ ਆ ਗਿਆ, ਪ੍ਰਭੂ ਦੇ ਦਰਸ਼ਨਾਂ ਦੀ ਇੱਛਾ ਹੋ ਗਈ। ਰਾਮ ਨਾਮ ਸੰਗ ਤਿਨ ਲਿਵ ਲਾਗੀ, ਬਸ ਉਹਨਾਂ ਦੀ ਲਿਵ ਲੱਗ ਗਈ ਰਾਮ ਨਾਮ ਦੇ ਨਾਲ। ਉਹਨੇ ਦੇਖਦੇ ਨਾ ਕਾਰੋਬਾਰ ਦੇਖਦੇ ਨਾ ਧਨ ਦੌਲਤ ਦੇਖਦੇ ਨਾ ਪਰਿਵਾਰ ਦੇਖਦੇ ਨੇ, ਬਸ ਰਾਮ ਨਾਮ ਨਾਲ ਲਿਵ ਲੱਗ ਗਈ, ਹੁਣ ਕਾਰੋਬਾਰ ਛੱਡ ਦਿੰਦੇ ਨੇ। ਔਰ ਐਸੇ ਵੀ ਕਈ ਕਰੋੜ ਨੇ ਕਈ ਕੋਟ ਪ੍ਰਭ ਕੋ ਖੋਜੰਤੇ। ਕਿਤਨੇ ਕਰੋੜ ਨੇ ਐਸੇ ਪ੍ਰਭੂ ਦੇ ਪਿਆਰੇ ਜਿਹੜੇ ਕਿ ਪ੍ਰਭੂ ਨੂੰ ਹੀ ਲੱਭਦੇ ਰਹਿੰਦੇ ਨੇ, ਸਾਰੀ ਉਮਰ ਪ੍ਰਭੂ ਨੂੰ ਲੱਭਦੇ ਹੀ ਰਹਿੰਦੇ ਨੇ। ਕੋਈ ਤੀਰਥਾਂ 'ਤੇ ਘੁੰਮਦੇ ਰਹਿੰਦੇ ਨੇ, ਕੋਈ ਜੰਗਲਾਂ 'ਚ ਚਲੇ ਜਾਂਦੇ ਨੇ, ਘਰ ਬਾਰ ਛੱਡ ਦਿੰਦੇ ਨੇ, ਪ੍ਰਭੂ ਦੀ ਲਵ ਲੋਭ, ਪ੍ਰਭੂ ਦੀ ਖੋਜ ਵਿੱਚ ਲੱਗੇ ਨੇ। ਆਤਮ ਮੇ ਪਾਰ ਬ੍ਰਹਮ ਲਹੰਤੇ। ਹੁਣ ਕਈ ਐਸੇ ਜੀਵ ਨੇ ਜਿਨ੍ਹਾਂ ਨੂੰ ਲੱਭ ਗਿਆ ਪਰਮਾਤਮਾ, ਪਤਾ ਲੱਗ ਗਿਆ ਗੁਰੂਦੇਵ ਤੋਂ ਕਿ ਪਰਮੇਸ਼ਰ ਸਾਡੇ ਅੰਦਰ ਹੀ ਰਹਿੰਦਾ। ਵੈਸੇ ਅਸੀਂ ਜਾ ਕੇ ਤੀਰਥਾਂ 'ਤੇ ਕਿਤੇ ਜੰਗਲਾਂ 'ਚ ਲੱਭਦੇ ਪਏ ਹਾਂ। ਉਹ ਗਿਆਨ ਹੋ ਗਿਆ। ਆਤਮ ਮੇ ਪਰਬ੍ਰਹਮ ਲਹੰਤੇ, ਲੱਭ ਲਿਆ ਉਹਨਾਂ ਨੇ ਆਪਣੇ ਅੰਦਰ ਹੀ ਪਰਮੇਸ਼ਰ ਨੂੰ। ਠਾਕੁਰ ਬਿਰਾਜਮਾਨ ਆਪ ਤੇਰੇ ਅੰਦਰ ਹੈ, ਗਿਆਨ ਮਿਲ ਗਿਆ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਕਈ ਕਰੋੜ ਐਸੇ ਜੀਵ ਨੇ ਜਿਨ੍ਹਾਂ ਨੂੰ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ। ਤਿਨ ਕੋ ਮਿਲਿਓ ਪ੍ਰਭ ਅਵਿਨਾਸ਼, ਫਿਰ ਉਹਨਾਂ ਦੀ ਇੱਛਾ ਪ੍ਰਭੂ ਪੂਰੀ ਕਰ ਦਿੰਦੇ ਨੇ। ਤਿਨ ਕੋ ਮਿਲਿਓ ਪ੍ਰਭ ਅਵਿਨਾਸ਼, ਉਹਨਾਂ ਨੂੰ ਅਵਿਨਾਸ਼ੀ ਪ੍ਰਭੂ ਜਿਹਦਾ ਨਾਸ਼ ਨਹੀਂ ਹੁੰਦਾ ਕਦੀ, ਉਹ ਪ੍ਰਾਪਤ ਹੋ ਗਿਆ, ਕਿਉਂਕਿ ਉਹਨਾਂ ਦੇ ਅੰਦਰ ਹਿਰਦੇ 'ਚ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਸੀਗੀ। ਕਈ ਕੋਟ ਮੰਗੇ ਸਤਸੰਗ, ਕਈ ਕਰੋੜ ਐਸੇ ਜੀਵ ਨੇ ਜਿਹੜੇ ਸਤਸੰਗ 'ਚ ਰਹਿਣ ਦਾ ਹਮੇਸ਼ਾ ਇੱਛਾ ਰੱਖਦੇ ਨੇ ਵੀ ਸਾਨੂੰ ਸਤਸੰਗ ਮਿਲੇ, ਤੇ ਸਤਸੰਗ ਵਾਸਤੇ ਸਾਰੇ ਕੰਮ ਤਿਆਗ ਕਰ ਦਿੰਦੇ ਨੇ। ਜਦੋਂ ਸਤਸੰਗ ਪਤਾ ਲੱਗ ਜਾਏ ਸਤਸੰਗ ਹੈ, ਸਾਰੇ ਕੰਮ ਛੱਡ ਕੇ ਚਲੇ ਜਾਂਦੇ ਨੇ, ਕਿਉਂਕਿ ਸਤਸੰਗ ਇੱਕ ਵੱਡੀ ਚੀਜ਼ ਜਦੋਂ ਹਿਰਦੇ 'ਚ ਘਰ ਕਰ ਜਾਂਦੀ ਹੈ। ਇੱਕ ਮਹਾਤਮਾ ਜੀ ਸਤਸੰਗ ਕਰਦੇ ਹੁੰਦੇ ਸਨ, ਸੰਗਤ ਬਹੁਤ ਜੁੜਦੀ ਸੀ। ਇੱਕ ਸੇਠ ਜੀ ਵੀ ਆਉਂਦੇ ਸਨ ਸਤਸੰਗ ਵਾਸਤੇ। ਕਈ ਵਾਰ ਉਹਨਾਂ ਨੇ ਥੋੜ੍ਹੀ ਦੇਰ ਨਾਲ ਆਉਣਾ ਤੇ ਮਹਾਤਮਾ ਜੀ ਰੁਕ ਜਾਂਦੇ ਸਨ ਵੀ ਉਹਨਾਂ ਦੇ ਆਣੇ 'ਤੇ ਸਤਸੰਗ ਸ਼ੁਰੂ ਹੋਏਗਾ। ਕਈ ਵਾਰ ਐਸਾ ਹੋਣਾ, ਕਈਆਂ ਦੇ ਮਨ 'ਚ ਇਹ ਖਿਆਲ ਆਇਆ ਵੀ ਦੇਖੋ ਮਹਾਤਮਾ ਜੀ ਸੇਠ ਦਾ ਇੰਤਜ਼ਾਰ ਕਰਦੇ ਨੇ। ਮਹਾਤਮਾ ਜੀ ਜਾਣੀ ਜਾਣ ਸਨ, ਸਮਝ ਗਏ ਵੀ ਇਹਨਾਂ ਦੇ ਮਨ 'ਚ ਵਿਚਾਰ ਆਉਂਦਾ ਹੈ ਵੀ ਸੇਠ ਦਾ ਇੰਤਜ਼ਾਰ ਕਰਦੇ ਨੇ ਮਹਾਤਮਾ ਜੀ। ਇੱਕ ਦਿਨ ਸੇਠ ਜੀ ਆ ਕੇ ਜਦੋਂ ਬੈਠੇ, ਉਸ ਤੋਂ ਬਾਅਦ ਸਤਸੰਗ ਆਰੰਭ ਹੋ ਗਿਆ। ਕੋਈ ਬੰਦੇ ਨੇ ਆ ਕੇ ਸੇਠ ਜੀ ਦੇ ਕੰਨ 'ਚ ਕੁਛ ਕਿਹਾ। ਸੇਠ ਜੀ ਨੇ ਧਿਆਨ ਨਾਲ ਸੁਣਿਆ, ਫਿਰ ਕਹਿੰਦੇ ਕੋਈ ਨਹੀਂ, ਭੇਜਤਾ ਵਾਪਸ। ਥੋੜ੍ਹੀ ਦੇਰ ਬਾਅਦ ਫਿਰ ਇਹ ਬੰਦਾ ਆਇਆ, ਉਹਦੇ ਕੰਨ 'ਚ ਕੁਛ ਕਹਿ ਕੇ ਫਿਰ ਚਲਾ ਗਿਆ।
ਭੋਗ ਪਿਆ ਜਦੋਂ ਸੇਠ ਜੀ ਨੂੰ ਕੋਲ ਬੁਲਾ ਲਿਆ ਮਹਾਤਮਾ ਜੀ ਨੇ। ਮਹਾਤਮਾ ਜੀ ਕਹਿਣ ਲੱਗੇ ਵੀ ਸਤਸੰਗੀਓ, ਤੁਹਾਡੇ ਮਨ 'ਚ ਕਈ ਵਾਰ ਵਿਚਾਰ ਆਉਂਦਾ ਕਿ ਅਸੀਂ ਸੇਠ ਦਾ ਇੰਤਜ਼ਾਰ ਕਰਦੇ ਹਾਂ, ਤੇ ਕਾਰਨ ਦੱਸਦੇ ਨੇ ਤੁਹਾਨੂੰ ਕਿਉਂ ਅਸੀਂ ਇਹਦਾ ਇੰਤਜ਼ਾਰ ਕਰਦੇ ਸਾਂ। ਇੱਕ ਐਸਾ ਸਤਸੰਗੀ ਹੈ। ਸੇਠ ਜੀ ਹੱਥ ਜੋੜੇ, ਕਹਿੰਦੇ ਮਹਾਰਾਜ ਮੈਂ ਤਾਂ ਅਦਨਾ ਜਿਹਾ ਬੰਦਾ, ਮੈਂ ਆਪ ਦੀ ਕਿਰਪਾ ਨਾਲ ਇੱਥੇ ਆ ਜਾਂਦਾ। ਕਹਿੰਦਾ ਅੱਛਾ ਅੱਜ ਦੱਸੋ, ਅੱਜ ਸਤਸੰਗ ਦੇ ਦੌਰਾਨ ਤੁਹਾਡੇ ਬੰਦੇ ਨੇ ਆ ਕੇ ਤੁਹਾਨੂੰ ਕੀ ਕਿਹਾ? ਕਹਿੰਦਾ ਮਹਾਰਾਜ ਅਸੀਂ ਸੰਸਾਰੀ ਲੋਕ ਹਾਂ, ਸੰਸਾਰ ਦੀ ਗੱਲਾਂ ਬਾਤਾਂ ਕਰਦੇ ਹਾਂ ਅਸੀਂ, ਤੇ ਉਹ ਵੀ ਸੰਸਾਰ ਦੀ ਗੱਲ ਮੈਨੂੰ ਕਰਦਾ ਸੀ। ਕਹਿੰਦਾ ਨਹੀਂ ਤੂੰ ਦੱਸੋ, ਸਤਸੰਗ ਦੇ ਵਿੱਚ ਸਾਰੀ ਗੱਲ ਕਰੋ। ਉਹ ਕਹਿਣ ਲੱਗਾ ਮਹਾਰਾਜ ਗੱਲ ਇਸ ਤਰ੍ਹਾਂ ਹੈ, ਉਹ ਮੇਰਾ ਪੜੋਸੀ ਸੀ ਤੇ ਉਹ ਮੈਨੂੰ ਆ ਕੇ ਦੱਸ ਗਿਆ ਵੀ ਤੁਹਾਡਾ ਮਕਾਨ ਗਿਰ ਗਿਆ, ਸਾਰਾ ਪਰਿਵਾਰ ਵਿੱਚ ਦਬ ਕੇ ਮਰ ਗਿਆ, ਤੇ ਜਲਦੀ ਚਲੋ। ਕਹਿੰਦੇ ਵੀ ਤੁਸੀਂ ਕੀ ਜਵਾਬ ਦਿੱਤਾ? ਕਹਿੰਦਾ ਮੈਂ ਉਹਨੂੰ ਕਿਹਾ ਹੁਣ ਸਾਰਾ ਪਰਿਵਾਰ ਮਰ ਹੀ ਗਿਆ ਤੇ ਨੁਕਸਾਨ ਜੋ ਹੋਣਾ ਸੀ ਮਕਾਨ ਦਾ ਵੀ ਹੋ ਗਿਆ, ਤੇ ਹੁਣ ਜਾ ਕੇ ਕੀ ਕਰਾਂਗੇ, ਸਤਸੰਗ 'ਚ ਬੈਠ ਕੇ ਸਤਸੰਗ ਦਾ ਆਨੰਦ ਲਈਏ। ਇਸ ਕਰਕੇ ਉਹਨੂੰ ਕਹਿ ਦਿੱਤਾ ਵੀ ਰਹਿਣ ਦੇ, ਫਿਰ ਉਹਨੂੰ ਸਤਸੰਗ ਦਾ ਆਨੰਦ ਲੈ ਲਈਏ, ਫਿਰ ਜਾਵਾਂਗੇ। ਤੇ ਫਿਰ ਥੋੜ੍ਹੀ ਦੇਰ ਬਾਅਦ ਆਇਆ, ਆ ਕੇ ਉਹਨੇ ਦੱਸਿਆ ਨਹੀਂ ਉਹ ਗਲਤ ਖਬਰ ਸੀ, ਮਕਾਨ ਤੁਹਾਡੇ ਪੜੋਸੀਆਂ ਦਾ ਗਿਰਿਆ, ਤੁਹਾਡਾ ਠੀਕ ਹੈ। ਤੇ ਪ੍ਰਭੂ ਦਾ ਧੰਨਵਾਦ ਕੀਤਾ, ਠੀਕ ਹੈ ਮਹਾਰਾਜ ਕਿਰਪਾ। ਤੇ ਮਹਾਤਮਾ ਦੱਸਣ ਲੱਗੇ ਦੇਖੋ ਐਸੇ ਸੇਠ ਜੀ ਸਤਸੰਗੀ ਨੇ, ਤੇ ਤੁਹਾਨੂੰ ਜਰਾ ਜੇ ਕੋਈ ਖਬਰ ਲੱਗ ਜਾਏ ਕੁਛ ਹੋਏਗਾ ਇੱਕਦਮ ਦੌੜ ਜਾਓਗੇ ਉੱਠ ਕੇ। ਤੇ ਇਹਨੂੰ ਖਬਰ ਮਿਲੀ ਵੀ ਤੁਹਾਡਾ ਮਕਾਨ ਗਿਰ ਗਿਆ, ਪਰਿਵਾਰ ਦਬ ਕੇ ਮਰ ਗਿਆ, ਤਾਂ ਵੀ ਕਹਿੰਦੇ ਚਲੋ ਜੋ ਹੋਣਾ ਸੀ ਹੋ ਗਿਆ, ਤੇ ਹੁਣ ਉੱਥੇ ਸਤਸੰਗ ਦਾ ਮਜ਼ਾ ਛੱਡ ਕੇ ਕਿਉਂ ਜਾਈਏ। ਐਸੇ ਸਤਸੰਗੀ ਨੇ, ਸਤਸੰਗ ਦਾ ਤਿਆਗ ਨਹੀਂ ਕਰਦੇ। ਪਰਿਵਾਰ ਤੇ ਕਹਿੰਦੇ ਹੁਣ ਮਰ ਹੀ ਗਏ ਨੇ, ਕੀ ਕਰਨਾ ਜਾ ਕੇ, ਕੋਈ ਨਹੀਂ, ਹੁਣ ਸਤਸੰਗ ਤੋਂ ਬਾਅਦ ਜਾ ਕੇ ਪਤਾ ਕਰਦੇ। ਤੋ ਐਸੇ ਸਤਸੰਗੀ ਵੀ ਬਹੁਤ ਨੇ, ਕਈ ਨੇ ਕਰੋੜਾਂ ਨੇ, ਕਈ ਕਰੋੜ ਨੇ, ਕਿ ਕਈ ਕੋਟ ਮੰਗੇ ਸਤਸੰਗ, ਪਾਰਬ੍ਰਹਮ ਤਿਨ ਲਾਗਾ ਰੰਗ। ਪ੍ਰਭੂ ਦਾ ਰੰਗ ਲੱਗਾ ਉਹਨਾਂ ਨੂੰ, ਜਿਸ ਕਰਕੇ ਉਹ ਸਤਸੰਗ ਮੰਗਦੇ ਨੇ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਸ ਤੇ ਪ੍ਰਭੂ ਆਪ ਪ੍ਰਸੰਨ ਹੋ ਜਾਂਦੇ ਨੇ। ਨਾਨਕ ਤੇ ਜਨ ਸਦਾ ਧੰਨ ਧੰਨ। ਉਹ ਜਨ ਕਹਿੰਦੇ ਧਨਾ ਧੰਨ ਧੰਨ ਦੇ ਧੰਨ ਦੇ ਕਾਬਲ ਨੇ, ਧੰਨ ਧੰਨ ਨੇ ਉਹ ਜਿਸ ਤੇ ਪ੍ਰਭੂ ਆਪ ਪ੍ਰਸੰਨ ਹੋ ਗਏ। ਜਿਹਦੀ ਸੇਵਾ ਸਿਮਰਨ ਤੇ ਪ੍ਰਭੂ ਪ੍ਰਸੰਨ ਹੋ ਜਾਣ, ਉਹ ਧੰਨਤਾ ਯੋਗ ਨੇ, ਉਹ ਧੰਨ ਧੰਨ ਨੇ। ਮਹਾਰਾਜ ਉਹਨਾਂ ਨੂੰ ਧੰਨ ਧੰਨ ਕਹਿੰਦੇ ਨੇ ਜਿਹਨਾਂ ਦੇ ਪ੍ਰਭੂ ਪ੍ਰਸੰਨ ਹੋ ਜਾਂਦੇ ਨੇ। ਐਡੀ ਵਡਿਆਈ ਮਹਾਰਾਜ ਦਿੰਦੇ ਨੇ।
ਤੇ ਇਹ ਹੈ ਜਨਮਾਂ ਜਨਮਾਂ ਦਾ ਕਾਰਨ ਜੀਵ ਦੇ ਕਰਮ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਰਮ ਦਾ ਖੇਤ ਹੈ, ਜੈਸਾ ਜੈਸਾ ਜਿਹੜਾ ਬੀਜ ਪਾਉਂਦਾ ਵੈਸਾ ਉੱਥੇ ਫਸਲ ਉਗਦੀ ਹੈ। ਹੁਣ ਬੁਰੇ ਕਰਮ ਕੀਤੇ ਨੇ, ਬੁਰਾ ਦਾ ਬੁਰੇ ਫਲ ਹੋਣਾ, ਅੱਛੇ ਕਰਮ ਕੀਤੇ ਤਾਂ ਅੱਛਾ ਫਲ ਮਿਲੇਗਾ। ਇਸ ਕਰਕੇ ਮਹਾਰਾਜ ਫਰਮਾਨ ਕਹਿੰਦੇ ਨੇ, ਕਿਤਨੇ ਹੀ ਕਰੋੜਾਂ ਹੀ ਐਸੇ ਨੇ, ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ। ਕਰਮਾਂ ਅਨੁਸਾਰ ਕਈ ਕਰੋੜਾਂ ਐਸੇ ਨੇ ਜਿਹੜੇ ਨਰਕ ਭੁਗਤਦੇ ਪਏ ਨੇ, ਕਰੋੜਾਂ ਹੀ ਐਸੇ ਨੇ ਜਿਹੜੇ ਸਵਰਗ ਭੁਗਤਦੇ ਪਏ ਨੇ। ਕਈ ਕੋਟ ਜਨਮੇ ਜੀਵੇ ਮਰੇ, ਔਰ ਕਿਤਨੇ ਹੀ ਐਸੇ ਨੇ ਜਿਹੜੇ ਜਿੰਦੇ ਨੇ, ਜੰਮਦੇ ਨੇ, ਮਰ ਜਾਂਦੇ ਨੇ। ਕਈ ਕੋਟ ਬਹੁ ਜੋਨੀ ਫਿਰੇ, ਉਹ ਕਿਤਨੇ ਹੀ ਕਰੋੜ ਐਸੇ ਨੇ ਜਿਹੜੇ ਜੋਨੀਆਂ 'ਚ ਫਿਰਦੇ ਹੀ ਰਹਿੰਦੇ ਨੇ ਕਰਮ ਭੁਗਤਣ ਵਾਸਤੇ। ਇੱਕ ਜਨਮ ਮਿਲਿਆ ਉਸੇ ਫਿਰ ਉਸ ਤਰ੍ਹਾਂ ਦੇ ਕਰਮ ਕੀਤੇ, ਫਿਰ ਦੁਬਾਰਾ ਜੂਨ ਮਿਲ ਗਈ। ਜਦ ਤੱਕ ਉਹ ਨਿਸ਼ਕਾਮ ਭਾਵਨਾ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਤਾਂ ਤੱਕ ਉਹਦਾ ਜਨਮ ਮਰਨ ਖਤਮ ਨਹੀਂ ਹੁੰਦਾ। ਸੇਵਾ ਕਰਤ ਹੋਤ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਦ ਨਿਸ਼ਕਾਮ ਭਾਵ ਹੋ ਜਾਏਗਾ ਤੇ ਮਨ ਵਿੱਚ ਕੋਈ ਤਰ੍ਹਾਂ ਦੀ ਇੱਛਾ ਨਹੀਂ, ਤੇ ਫਿਰ ਉਹ ਜਨਮ ਮਰਨ ਤੋਂ ਰਹਿਤ ਹੁੰਦਾ। ਨਹੀਂ ਤੇ ਫਿਰ ਉਹ ਜਿੰਨੀ ਮਰਜ਼ੀ ਸੇਵਾ ਕਰ ਲੇ, ਸਿਮਰਨ ਕਰ ਲੇ, ਜਾਂ ਭੈੜੇ ਕੰਮ ਕਰ ਲੇ, ਜਨਮ ਤਾਂ ਉਹਨੂੰ ਹੋਏਗਾ ਹੀ। ਇਹ ਹਥਕੜੀ ਹੈ। ਬੁਰੇ ਕਰਮ ਕਰੇ ਤਾਂ ਲੋਹੇ ਦੀ ਹਥਕੜੀ ਲੱਗ ਗਈ, ਅੱਛੇ ਕਰਮ ਕਰੇ ਤਾਂ ਸੋਨੇ ਦੀ ਹਥਕੜੀ ਲੱਗ ਗਈ। ਯਾਨੀ ਜਨਮ ਤਾਂ ਹੈ ਹੀ ਹੈ, ਜਨਮ ਤੋਂ ਰਹਿਤ ਨਹੀਂ ਹੋ ਸਕਦਾ। ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਐਸੇ ਵੀ ਜੀਵ ਕਈ ਕਈ ਕਰੋੜ ਨੇ। ਇਹ ਸੰਸਾਰ ਇਤਨਾ ਬੜੀ ਸ੍ਰਿਸ਼ਟੀ ਹੈ, ਐਸੀ ਰਚਨਾ ਪਰਮੇਸ਼ਰ ਦੀ, ਜਿਹਦੇ 'ਚ ਕਰੋੜਾਂ, ਕਈ ਕਈ ਕਰੋੜ ਸੂਰਜ ਨੇ, ਕੋਈ ਚੰਦਰਮਾ ਨੇ, ਕੋਈ ਤਾਰੇ ਨੇ। ਤੇ ਹਰ ਚੀਜ਼ ਮਹਾਰਾਜ ਇਸ ਤਰ੍ਹਾਂ ਦੱਸਦੇ ਨੇ। ਵਿਗਿਆਨਿਕ ਹੁਣ ਕਹਿੰਦੇ ਪਏ ਨੇ ਇੱਕ ਤਾਰਾ ਹੋਰ ਲੱਭ ਲਿਆ ਜੋ ਵੀ ਪ੍ਰਿਥਵੀ ਹੈ। ਤੇ ਗੁਰੂ ਨਾਨਕ ਸਾਹਿਬ ਜਾਂ ਪੰਜਵੇਂ ਪਾਤਸ਼ਾਹ ਤੋਂ ਪਹਿਲੇ ਹੀ ਦੱਸ ਗਏ ਨੇ ਕਈ ਕਰੋੜਾਂ ਨੇ, 1 ਕਰੋੜ ਨਹੀਂ, ਕਈ ਕਰੋੜ। ਸੂਰਜ ਚੰਦਰਮਾ ਵੀ ਕਈ ਕਰੋੜ ਨੇ, ਧਰਤੀਆਂ ਵੀ ਕਈ ਕਰੋੜ ਨੇ, ਆਕਾਸ਼ ਵੀ ਕਈ ਕਰੋੜ ਨੇ, ਪਤਾਲ ਵੀ ਕਈ ਕਰੋੜ ਨੇ। ਤੇ ਬੇਅੰਤ ਹੈ ਉਸ ਪਰਮੇਸ਼ਰ ਦੀ ਰਚਨਾ। ਇਸ ਕਰਕੇ ਉਹ ਬੇਅੰਤ, ਬੇਅੰਤ, ਬੇਅੰਤ ਹੀ ਕਹਿੰਦੇ ਨੇ। ਔਰ ਇਹ ਮੰਤਰ ਜਾਪ ਕਰਦਾ ਹੁਣ ਸ਼ੇਸ਼ਨਾਗ, ਕਿਉਂਕਿ ਭਗਵਾਨ ਦੇ ਨਾਮ ਹੀ ਕਈ ਕਰੋੜਾਂ ਨੇ, ਉਹ ਨਾਮ ਉਸ ਤੋਂ ਪੂਰੇ ਲਏ ਨਹੀਂ ਗਏ, ਜਿਸ ਕਰਕੇ ਹੁਣ ਉਹ ਬੇਅੰਤ ਬੇਅੰਤ ਹੀ ਕਹਿੰਦਾ।